ਅੰਮ੍ਰਿਤਸਰ ਦੇ ਪਿੰਡ ਖਾਨਕੋਟ ਸਰਦਾਰਾਂ ਵਾਲਾ ਵਿਖੇ ਗੰਦੇ ਪਾਣੀ ਪੀਣ ਨਾਲ ਦੋ ਤੋਂ ਤਿੰਨ ਲੋਕਾਂ ਦੀ ਮੌਤ ਦਾ ਮਾਮਲਾ ਆਇਆ ਸਾਹਮਣੇ। ਉੱਥੇ ਹੀ ਸਿਹਤ ਵਿਭਾਗ ਪਹੁੰਚਿਆ ਮੌਕੇ ਤੇ। ਪਿੰਡ ਵਾਲਿਆਂ ਨੇ ਕਿਹਾ ਕਿ ਗੰਦੇ ਪਾਣੀ ਪੀਣ ਨਾਲ ਪਿੰਡ ਦੇ ਵਿੱਚ ਦੋ ਤੋਂ ਤਿੰਨ ਮੌਤਾਂ ਹੋ ਚੁੱਕੀਆਂ ਹਨ ਅਤੇ ਪੰਜੀ ਤੋਂ ਵੱਧ ਲੋਕ ਜੇਰੇ ਇਲਾਜ ਹਨ, ਜਿਨ੍ਹਾਂ ਦਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ ਹੈ। ਉੱਥੇ ਹੀ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰੀ ਪਾਣੀ ਦੇ ਵਿੱਚ ਸੀਵਰੇਜ ਵਾਲਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਕਰਕੇ ਪਿੰਡ ਵਾਲੇ ਹੋ ਰਹੇ ਹਨ ਬਿਮਾਰ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਤੱਕ ਉਹਨਾਂ ਨੇ ਗੰਦੇ ਪਾਣੀ ਨੂੰ ਲੈ ਕੇ ਕਈ ਦਿੱਤੀਆਂ ਦਰਖਾਸਤਾਂ, ਪਰ ਅਜੇ ਤੱਕ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ। ਉੱਥੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਹੋਰ ਕੋਈ ਨੁਕਸਾਨ ਨਾ ਹੋਵੇ। ਅੰਮ੍ਰਿਤਸਰ ਦੀ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਪਹੁੰਚੀ ਮੌਕੇ ਤੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਤਾ ਲੱਗਾ ਕਿ ਪਿੰਡ ਦੇ ਵਿੱਚ ਗੰਦੇ ਪਾਣੀ ਪੀਣ ਨਾਲ ਮੌਤਾਂ ਹੋਈਆਂ ਹਨ, ਪਰ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪਾਣੀ ਦੇ ਸੈਂਪਲ ਭਰੇ ਜਾ ਰਹੇ ਹਨ ਅਤੇ ਪਿੰਡ ਵਾਲਿਆਂ ਨੂੰ ਦਵਾਈਆਂ ਵੰਡੀਆਂ ਜਾ ਰਹੀਆਂ ਹਨ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸੁਰਜਨ ਸਿੰਘ ਫੌਜੀ।
ਕਿਹੜਾ ਪਿੰਡ ਆ?
ਪਿੰਡ ਖਾਨਕੋਟ ਸਰਦਾਰਾਂ ਵਾਲਾ।
ਕੀ ਗੱਲ ਕੀ ਹੋਈ ਹੈ ਪਿੰਡ ਦੇ ਵਿੱਚ?
ਗੱਲ ਇਹ ਹੋਈ ਹੈ ਜੀ, ਮਤਲਬ ਸਾਡੇ ਪਿੰਡ ਜਿਹੜਾ ਵਾਟਰ ਸਪਲਾਈ ਪਾਣੀ ਆ ਉਹ ਆ ਰਿਹਾ ਆ ਅਤੇ ਉਹ ਸੀਵਰੇਜ ਦੇ ਨਾਲ, ਬਾਰਿਸ਼ ਦੇ ਪਾਣੀ ਨਾਲ ਮਿਕਸ ਹੋ ਰਿਹਾ, ਪਾਈਪ ਲੀਕ ਹੋ ਰਿਹਾ ਆ, ਗੰਦਾ ਪਾਣੀ ਆ ਰਿਹਾ। ਗੰਦਾ ਪਾਣੀ ਪੀ ਪੀ ਕੇ ਅਤੇ ਮਤਲਬ ਸਾਡੇ ਪਿੰਡ ਦੇ ਲੋਕ ਕੁਛ ਮੌਤ ਦੇ ਘਾਟ ਉਤਰ ਗਏ ਆ ਅਤੇ ਕੁਝ ਜਿਹੜੇ ਆ ਦਸਤ ਆਉਣ ਡਿਆ ਆ, ਉਲਟੀਆਂ ਆਉਣ ਡੀਆਂ, ਮੰਦਾ ਹਾਲ ਹੈ ਤਾਂ ਹਸਪਤਾਲਾਂ ਦੇ ਵਿੱਚ ਦਾਖਲ ਆ।
ਕਿੰਨੀਆਂ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ ਜੀ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਮਰ ਉਹਨਾਂ ਦੀ ਹੈਗੀ ਆ ਜੀ, ਮਤਲਬ ਠਾਕਰ ਸਿੰਘ ਜਿਹੜੇ ਆ ਉਹਨਾਂ ਦੀ ਪਝੱਤਰ ਸਾਲ ਆ, ਵਿੱਕੀ ਆ ਅਤੇ ਉਹਦੀ ਮਤਲਬ ਤੀਹ ਸਾਲ ਆ ਅਤੇ ਇੱਕ ਬੀਬੀ ਆ ਅਤੇ ਸੱਠ ਕੁ ਸਾਲ ਉਹਨਾਂ ਦੀ ਉਮਰ ਆ ਅਤੇ ਕੁਝ ਕਾਫੀ ਜਿਹੜੇ ਆ ਮੌਤ ਦੇ ਤਰਸ ਰਹੇ ਆ ਕਿ ਮਤਲਬ ਸਾਡੀ ਜਾਨ ਮਤਲਬ ਜਿਹੜੀ ਆ ਖਤਰੇ ਦੇ ਵਿੱਚ ਆ ਅਤੇ ਸਾਨੂੰ ਕਿਤੇ ਨਾ ਕਿਤੇ ਮਤਲਬ ਲਿਆ ਜਾਵੇ। ਕੋਈ ਗਰੀਬ ਨਹੀਂ ਜਾ ਜਾਇਆ ਜਾਂਦਾ ਅਤੇ ਉਹਨਾਂ ਨੂੰ ਸਰਕਾਰ ਵੀ ਜਿਹੜਾ ਉੱਧਰ ਧਿਆਨ ਨਹੀਂ ਦੇ ਰਹੀ ਆ। ਪਿੰਡ ਦੇ ਵਿੱਚੋਂ ਲੋਕ ਚਲੋ।
ਤੇ ਸਰਕਾਰੀ ਪਾਣੀ ਗੰਦਾ ਆ ਰਿਹਾ ਜੋ ਸਰਕਾਰੀ ਪਾਣੀ, ਤੇ ਕਦੇ ਸ਼ਿਕਾਇਤ ਇਸ ਬਾਬਤ ਕੀਤੀ ਨਹੀਂ ਅਧਿਕਾਰੀਆਂ ਨੂੰ?
ਸਰਕਾਰੀ ਸਰਕਾਰੀ ਪਾਣੀ ਗੰਦਾ ਜੀ। ਸ਼ਿਕਾਇਤ ਇਹ ਜਿਹੜੀ ਆ ਪਹਿਲਾਂ ਤਾਂ ਨਹੀਂ ਕੀਤੀ ਹੈ, ਜਦੋਂ ਇਹ ਪਤਾ ਲੱਗਾ ਕਿ ਹਾਲਾਤ ਖਰਾਬ ਆ ਅਤੇ ਕੱਲ੍ਹ ਦੀ ਸ਼ਿਕਾਇਤ ਅਸੀਂ ਇਹ ਜਿਹੜੀ ਪਹੁੰਚਾਈ ਆ ਅਤੇ ਉਹਦੇ ਵਿੱਚ ਜਿਹੜੇ ਆ ਅਧਿਕਾਰੀ ਆ ਉਹ ਤਾਂ ਕੋਈ ਆਇਆ ਨਹੀਂ। ਸਾਡੇ ਮਾਣਯੋਗ ਜਿਹੜੇ ਸਤਿਕਾਰਯੋਗ ਪੱਤਰਕਾਰ ਵੀਰ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਥੋਂ ਖਾਨ ਸਾਡੇ ਸਰਦਾਰ ਵਾਲੇ ਖਾਨਕੋਟ ਦੀ ਆਵਾਜ਼ ਜਿਹੜੀ ਆ ਸਰਕਾਰਾਂ ਤੱਕ ਪਹੁੰਚਾ ਰਹੇ ਆ। ਬਹੁਤ ਵਧੀਆ ਗੱਲ ਆ, ਤੁਹਾਡਾ ਜੀ ਆਇਆਂ ਨੂੰ ਅਤੇ ਬਹੁਤ ਵਧੀਆ ਗੱਲ ਆ।
ਤੇ ਕਹਿੰਦੇ ਪਿੰਡ ਦੇ ਹੋਰ ਵੀ ਵੀਹ ਪੱਚੀ ਲੋਕ ਵੀ ਬਿਮਾਰ ਨੇ, ਮੰਜੇ ਤੇ ਨੇ, ਹਸਪਤਾਲ ਦਾਖਲ ਨੇ।
ਬਾਕੀ ਹਾਂਜੀ, ਇਹ ਹਸਪਤਾਲ ਦਾਖਲ ਆ, ਇਨੋਵਾ ਹਸਪਤਾਲ ਬਾਈਪਾਸ 'ਤੇ ਦਾਖਲ ਆ ਅਤੇ ਉਹ ਹੁਣ ਬੜਾ ਮੰਦਾ ਹਾਲ ਉਹਨਾਂ ਦਾ। ਅਤੇ
ਕਿੰਨੇ ਕਿੰਨੇ ਅ, ਲੋਕ ਨੇ ਪਿੰਡ ਵਾਲੇ ਦਾਖਲ?
ਇਹ ਤਿੰਨ ਜੀ ਦੇ ਇੱਕ ਘਰ ਦੇ ਹੀ ਆ, ਤਿੰਨੇ ਉਹ ਆਪਣਾ ਉਹ ਆਪਣਾ ਹਸਬੈਂਡ ਵਾਈਫ, ਉਹਨਾਂ ਦਾ ਬੇਟਾ, ਉਹ ਹਸਪਤਾਲ ਦਾਖਲ ਆ ਅਤੇ ਕੁਝ ਹੋਰ ਵੀ ਲੋਕ ਜਿਹੜੇ ਆ ਹਸਪਤਾਲ ਦੇ ਵਿੱਚ ਦਾਖਲ ਆ, ਪੱਚੀ ਤੀਹ ਜਿਹੜੇ ਆ ਦਾਖਲ ਹੈਗੇ ਆ।
ਤੇ ਬੜਾ ਮੁਸ਼ਕਿਲ ਹੈ। ਕੁਝ ਜਾਣ ਡਿਆ ਆ, ਹੋਰ ਵੀ ਜਾਣ ਡਿਆ ਆ, ਬ- ਬੜਾ।
ਤੇ ਡਾਕਟਰ ਜਿਹੜਾ ਵਿਖਾ ਰਹੇ, ਜਿਹਨੂੰ ਚੈੱਕਅਪ ਕਰਾ, ਉਹ ਕੀ ਕਹਿ ਰਹੇ, ਗੰਦੇ ਪਾਣੀ ਕਰਕੇ ਹੋਇਆ?
ਉਹ ਗੰਦੇ ਪਾਣੀ ਕਰਕੇ, ਹਾਂਜੀ।
ਕੀ ਲੱਛਣ ਕੀ ਆ ਰਹੇ ਨੇ?
ਲੱਛਣ ਇਹੋ ਹੀ ਆ ਕਿ ਮਤਲਬ ਇਹ ਡੇਂਗੂ ਦਾ ਹੈ ਜ਼ਿਆਦਾ ਸਿਸਟਮ ਜਿਹੜਾ ਆ ਰਿਹਾ, ਗੰਦੇ ਪਾਣੀ ਤੋਂ ਪੈਦਾ ਹੋ ਰਿਹਾ, ਉਹਦੇ ਨਾਲ ਇਹ ਉੱਪਰੋਂ ਜਿਹੜੀਆਂ ਮੌਤਾਂ ਹੋ ਰਹੀਆਂ।
ਹੁਣ ਸਿਹਤ ਅਧਿਕਾਰੀ ਅ, ਪਹੁੰਚ ਰਹੇ ਨੇ ਮੌਕੇ ਤੇ, ਜਾਇਜ਼ਾ ਲੈ ਰਹੇ ਨੇ, ਦਵਾਈਆਂ ਵੰਡ ਰਹੇ ਨੇ, ਉਸ ਬਾਬਤ ਕੀ ਕੁਝ ਕਹਿਣਾ ਚਾਹੋਗੇ?
ਇਹਨਾਂ ਵਾਸਤੇ ਕਰ ਰਹੇ ਆ ਕਿ ਜਿਹੜੀ ਸਾਡੀ ਮਾਣਯੋਗ ਬੀਬੀ ਦਰਸ਼ਨ ਕੌਰ ਆ, ਜਿਹੜੀ ਆਸ਼ਾ ਵਰਕਰ ਆ, ਇਹ ਜਿਹੜੇ ਮਤਲਬ ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਪਿੰਡ ਦੇ ਆ ਤੇ ਇਹਨਾਂ ਨੇ ਜਿਹੜੇ ਆਪਣਾ ਸਿਹਤ ਵਿਭਾਗ ਨੂੰ ਸੂਚਿਤ ਕੀਤਾ ਹੈ, ਆਏ ਆ ਤੇ ਉਹਨਾਂ ਦਾ ਜੀ ਆਇਆਂ ਨੂੰ ਦਵਾਈਆਂ ਵੰਡ ਰਹੇ ਆ। ਚਲੋ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਪਰ ਲੱਗਦਾ ਨਹੀਂ ਕਿ ਪਹਿਲੇ ਜੇ ਪ੍ਰਸ਼ਾਸਨ ਜਾਗ ਜਾਂਦਾ, ਪਹਿਲੇ ਜੇ ਪਾਣੀ ਸਾਫ਼ ਹੋ ਜਾਂਦਾ, ਤਿੰਨ ਮੌਤਾਂ ਨਹੀਂ ਹੋਣੀਆਂ ਸੀਗਾ, ਦਾਖਲ ਨਹੀਂ ਹੋਣੇ ਸੀ ਹਸਪਤਾਲ ਦੇ?
ਉਹ ਇਹ ਜੀ ਵੇਖੋ, ਨਾ ਤੇ ਸਰਕਾਰ ਇਧਰ ਧਿਆਨ ਦੇ ਰਹੀ ਆ ਤੇ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਸਾਡੇ ਵਾਰਡ ਨੰਬਰ ਪੈਂਤੀ ਦੇ ਵਿੱਚੋਂ ਕੌਂਸਲ ਸਾਹਿਬ ਬਣੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਸਾਡੇ ਪਿੰਡ ਵੱਲ ਦੇਖ ਰੇਖ ਕਰਨ। ਉਹ ਨਹੀਂ ਆ ਰਿਹਾ, ਨਹੀਂ ਦੇਖ ਰਿਹਾ। ਉਹ ਕਹਿੰਦੇ ਸਾਡੇ ਨਾਲ ਉਹ ਪਤਾ ਨਹੀਂ ਕੀ ਵਿਤਕਰਾ ਕਰ ਰਿਹਾ, ਕਹਿੰਦੇ ਕੋਈ ਮਤਲਬ ਕੋਈ ਨਹੀਂ ਹੈਗਾ, ਅਸੀਂ ਦੱਸਣਾ ਹੀ ਨਹੀਂ ਹੈਗਾ ਕਿ ਇੱਕੋ ਇੱਕ ਤੁਹਾਡਾ ਸਾਡੇ ਨਾਲ ਲਿੰਕ ਨਹੀਂ ਹੈਗਾ। ਦੇਖੋ, ਅਸੀਂ ਖੁਦ ਖਬਰਾਂ ਲਵਾਈਆਂ ਆ।
ਕੁਛ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਹੁਣ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਸਾਡੇ ਪਿੰਡੋਂ ਭਾਰੀ ਬਹੁਮਤ ਦੇ ਨਾਲ ਇੱਥੋਂ ਵੋਟਾਂ ਲੈ ਗਏ ਆ, ਜਿੱਤ ਪ੍ਰਾਪਤ ਕੀਤੀ ਆ, ਤੇ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਸਾਨੂੰ ਬਿਮਾਰੀ ਦੇ ਵਿੱਚ ਨਾ ਧੱਕੋ, ਸਾਡੀ ਆ ਕੇ ਦੇਖਭਾਲ ਕਰੋ, ਸਾਡੇ ਇਲਾਕੇ ਦਾ ਜ਼ਰਾ ਸਵਾਰੋ ਤੇ ਸਾਡੇ ਲੋਕ ਜਿਹੜੇ ਆ ਉਹ ਮਤਲਬ ਮੌਤ ਦੇ ਘਾਟ ਨਾ ਉਤਰਨ। ਮੌਤਾਂ ਹੋ ਗਈਆਂ, ਸਾਨੂੰ ਬਹੁਤ ਖਤਰਾ ਆ ਕਿ ਜਿਹੜੇ ਸਾਡੇ ਹਸਪਤਾਲ ਗਏ ਉਹ ਵੀ ਮੌਤ ਦੇ ਘਾਟ ਕਿਤੇ ਉਤਰ ਨਾ ਜਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਗਾ ਕਿ ਇਸ ਪਿੰਡ ਦੇ ਵਿੱਚ ਮਤਲਬ ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ।
ਲੋਕ ਉੱਪਰ ਕਰ ਲਓ ਜੀ।
ਕਹਿੰਦੇ ਕਿ ਪਰਸੋਂ ਹੋਈ ਹੈ ਡੈਥ? ਹਾਂਜੀ, ਹਾਂ, ਪੰਦਰਾਂ ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ।
ਹਾਂਜੀ, ਪੰਦਰਾਂ ਤੋਂ।
ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ। ਸਾਡੀ ਹੁਣ ਟੀਮ ਆਈ ਹੈ।
ਵੀਹ ਤੋਂ ਪੱਚੀ ਜਣੇ ਦੱਸਦੇ ਪਏ ਕਿ ਹਸਪੀਟਲ ਦਾਖਲ ਨੇ ਪਾਣੀ ਗੰਦੇ ਨਾਲ।
ਉਹ ਅਸੀਂ ਜਾ ਕੇ ਉਹ ਅਸੀਂ ਜਾ ਕੇ ਇੱਕ ਵਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰਦੇ ਹਾਂ, ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿੰਨੇ ਬੰਦੇ ਆ, ਕਿਹੜੀ ਪ੍ਰੋਬਲਮ ਹੈ, ਕਿਉਂਕਿ ਇਹ ਤਿੰਨ ਡੈਥਸ ਕਹਿ ਰਹੇ ਸੀ ਤੁਸੀਂ। ਤੀਸਰੀ ਇਹਨਾਂ ਨੇ ਕਿਹਾ ਕਿ ਸਾਡੇ ਉਹ ਭੂਆ ਕੋਈ ਸੀਗੇ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ।
ਹੂੰ ਹੂੰ
ਜਿਹੜੀਆਂ ਡਾਇਰੀਆ ਕਰਕੇ ਦੋ ਡੈਥਸ ਹੋਈਆਂ, ਉਹ ਅਸੀਂ ਹੁਣ ਸੈਂਪਲਿੰਗ ਕਰਵਾ ਰਹੇ ਹਾਂ ਫੂਡ ਦੀ। ਪਲੱਸ ਇਹ ਕਹਿ ਰਹੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ, ਉਹ ਵੀ ਅਸੀਂ ਸੈਨੀਟੇਸ਼ਨ ਵਾਲੇ ਵੀ ਬੁਲਾ ਰਹੇ ਹਾਂ, ਉਹ ਵੀ ਆ ਰਹੇ ਹੈ ਤੇ ਇਹਨਾਂ ਦੀ ਪਾਣੀ ਦੀਆਂ ਟੈਂਕੀਆਂ ਦੀ ਕਲੋਰੀਨੇਸ਼ਨ ਕਰਵਾ ਦਿੰਦੇ ਹਾਂ।
ਹੂੰ
ਇਹਨਾਂ ਨੂੰ ਓ ਆਰ ਐਸ ਵੰਡਤੇ ਹੈ, ਨਾਲ ਉਹ ਸਮਝਾ ਰਹੇ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਟੱਟੀਆਂ ਉਲਟੀਆਂ ਦੀ, ਉਹ ਓ ਆਰ ਐਸ ਵਾਲਾ ਇਹ ਘੋਲ ਪੀਓ ਤੇ ਜ਼ਿੰਕ ਦੀਆਂ ਗੋਲੀਆਂ ਦੇਤੀਆਂ।
ਹੂੰ ਹੂੰ ਹੂੰ
ਬਾਕੀ ਮੇਰੀ ਸਾਰਾ ਡਿਪਾਰਟਮੈਂਟ ਮੇਰਾ ਇੱਥੇ ਹੈ, ਅਸੀਂ ਸਰਵੇ ਕਰਵਾ ਰਹੇ ਹਾਂ।
ਹੂੰ ਹੂੰ
ਜਿਹੜੇ ਜਿਹੜੇ ਘਰ 'ਚ ਜਿਹਨੂੰ ਵੀ ਪ੍ਰੋਬਲਮ ਲੱਗੇਗੀ, ਉਹਨਾਂ ਨੂੰ ਅਸੀਂ ਹਸਪੀਟਲ ਲੈ ਕੇ ਜਾ
ਮੈਮ, ਪਾਣੀ ਪਾਣੀ ਦੇ ਸੈਂਪਲ ਭਰੇ ਜਾਣਗੇ, ਉਹਦਾ ਰਿਜ਼ਲਟ ਕਦੋਂ ਆਉਣਗੇ? ਕਦੋਂ ਤੱਕ ਲੋਕ ਜਿਹੜਾ ਵਾ ਪਿੰਡ ਦਾ ਪਾਣੀ ਨਹੀਂ ਪੀ ਸਕਣਗੇ? ਇਹਦੇ ਬਾਰੇ ਥੋੜ੍ਹਾ ਦੱਸੋ।
ਇਹਦੇ ਸੈਂਪਲਸ ਨੂੰ ਫਾਈਵ, ਵੈਸੇ ਅਸੀਂ ਵੈਸੇ ਪੰਜ ਦਿਨ ਲੱਗਦੇ ਆ, ਪਰ ਅਸੀਂ ਪ੍ਰਾਇਰਟੀ ਤੇ ਇਹਨਾਂ ਨੂੰ ਦੋ ਦਿਨ ਚ ਕਰਵਾ ਦਿੰਦੇ ਹਾਂ।
ਇਹ ਦੋ ਦਿਨ ਦੇ ਵਿੱਚ ਕਰਾ ਦਾਂਗੇ ਜੀ। ਹਾਂ ਵੈਸੇ ਹਾਂ, ਪਰ ਦੋ ਦਿਨ ਚ ਕਰਾ ਦਾਂਗੇ ਜੀ। ਹਾਂਜੀ।
ਦੋ ਦਿਨ ਥੋੜ੍ਹਾ ਇਹ ਪਰਹੇਜ਼ ਰੱਖ ਲੈਣ, ਠੀਕ ਹੈ।
ਕਾਰਨ ਕੀ ਰਿਹਾ ਹੋਏਗਾ ਕਿ ਲੱਗਦਾ ਕਿ ਇਹ ਜਿਸ ਤਰੀਕੇ ਨਾਲ ਪਿੰਡ ਵੱਲੋਂ ਦੱਸਿਆ ਗਿਆ ਕਿ ਕੁਝ ਸੀਵਰੇਜ ਦੇ ਜਿਹੜੀਆਂ ਪਾਈਪਾਂ ਟੁੱਟੀਆਂ ਨੇ, ਉਹ ਪਾਣੀ ਮਿਕਸ ਹੋ ਕੇ ਆਉਂਦਾ, ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਗਿਆ, ਤੁਹਾਡੀ ਜਾਂਚ ਵਿੱਚ ਹੁਣ ਤੱਕ ਜਿਹੜੇ ਅਧਿਕਾਰੀ ਤੁਹਾਡੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਦੇਖੋ, ਸਾਡਾ ਹਾਲੇ ਅਸੀਂ ਤਾਂ ਹਾਲੇ ਸੈਂਪਲ ਲੈਣੇ ਆ, ਹਾਲੇ ਅਸੀਂ ਦੇਖ ਰਹੇ ਹਾਂ ਇਹਨਾਂ ਦੇ, ਜਿਵੇਂ ਇਹਨਾਂ ਨੇ ਦੱਸਿਆ ਪਾਣੀ ਮੈਂ ਆਪ ਵੀ ਦੇਖਦੀ ਹਾਂ ਹਾਲੇ, ਕਿ ਇਹ ਕਹਿ ਰਹੇ ਕਿ ਉਹਦੇ ਵਿੱਚ ਸ ਮਤਲਬ ਜਿਹੜੇ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ ਤੇ ਉਹ ਸੈਨੇਟਰੀ ਵਾਲੇ ਆ ਰਹੇ ਆ, ਉਹਨਾਂ ਦੇ ਐਕਸੀਅਨ ਨੂੰ ਕਾਲ ਕਰਤੀ, ਉਹ ਵੀ ਆ ਗਏ, ਉਹ ਵੀ ਆ ਕੇ ਜਾਂਚ ਕਰਦੇ ਕਿ ਕਿੱਥੇ ਫਾਲਟ ਹੈ, ਕਿੱਥੇ ਕੋਈ ਪਾਈਪ ਲੀਕ ਕਰ ਰਹੀ ਹੈ, ਉਹ ਚੈੱਕ ਕਰਨ।
ਜੀ। ਹੂੰ ਹੂੰ ਹੂੰ
ਮੈਮ, ਜੇ ਕਿਸੇ ਅਧਿਕਾਰੀ ਦੀ
ਜੇ ਪਾਈਪ ਲੀਕ ਕਰਦੀ ਹੋਏ ਤੇ ਫਿਰ ਕਾਰਪੋਰੇਸ਼ਨ ਦਾ ਕਸੂਰ ਮੰਨ ਮੰਨਾਂਗੇ ਅਸੀਂ ਜੀ?
ਨਹੀਂ, ਦੇਖੋ, ਕਸੂਰ ਤਾਂ ਉਹਨਾਂ ਦਾ ਨਹੀਂ ਹੈਗਾ, ਬਟ ਜੇ ਪਾਈਪ ਲੀਕ ਕਰ ਰਹੀ ਹੈ, ਬਾਈ ਚਾਂਸ ਕੋਈ ਕਈ ਵਾਰੀ ਉੱਪਰੋਂ ਹੈਵੀ ਵਹੀਕਲ ਲੰਘ ਜਾਂਦਾ, ਪਾਈਪ ਟੁੱਟ ਜਾਂਦੀ ਹੈ, ਉਹ ਆ ਕੇ ਦੇਖਣਗੇ, ਉਹਦੀ ਰਿਪੇਅਰ ਕਰਨਗੇ ਤੇ ਜਸ
ਮੈਮ, ਜੇ ਕਿਸੇ ਅਧਿਕਾਰੀ ਦੀ ਕੋਤਾਹੀ ਵਿੱਚ ਵੇਖੀ ਜਾਂਦੀ ਹੈ ਤੇ ਕਾਰਵਾਈ ਹੋਵੇਗੀ ਉਸ ਦੇ ਖਿਲਾਫ?
ਹਾਂਜੀ ਹਾਂਜੀ ਉਹਦੇ ਤੇ ਬਿਲਕੁਲ ਕਾਰਵਾਈ ਹੋਵੇਗੀ।
ਇਹ ਕਿਹੜਾ ਪਿੰਡ ਹੈ ਮੈਮ, ਕਿਹੜੀ ਜਗ੍ਹਾ ਤੇ ਹੈ?
ਇਹ ਖਾਨਕੋਟ ਹੈ ਨਾ?
ਖਾਨਕੋਟ।
ਹਾਂਜੀ।
ਤਾਂ ਬਿਲਕੁਲ।